ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ। ਤੇ ਅਸੀਂ ਅੱਜ ਤੱਕ, ਹਾਂ, ਮੈਂ ਇਹ ਗੱਲ ਕਰਾਂ, ਇੱਕ ਅਦਾਲਤ ਜਿਹੜੀ ਸਭ ਤੋਂ ਸਰਬੱਤ ਹੈ, ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਲੇਖਾ ਦੇਣਾ, ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਹੈ, ਆਪਣੇ ਰਿਸ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਇਆ ਹੈ। ਮੈਂ ਅਕਾਲ ਪੁਰਖ ਵਾਹਿਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ, ਉਹਨਾਂ ਕਰੋੜਾਂ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ, ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ। ਤੁਹਾਡੀ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ, ਤੁਸੀਂ ਸਾਰਿਆਂ ਤੱਕ ਮੇਰੀ ਗੱਲ ਨੂੰ ਪੁੱਜਦਾ ਕੀਤਾ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਤੇ ਨਾਮ ਸਰ, ਬੱਚੇ ਦਾ ਨਾਮ ਕੀ ਰੱਖਿਆ
ਮੇਰੇ ਲਈ ਸ਼ੁਭਦੀਪ ਹੀ ਹੈ, ਮੇਰੇ ਲਈ ਸ਼ੁਭਦੀਪ ਹੈ, ਸੇਮ ਚਿਹਰਾ ਮੋਹਰਾ ਬਿਲਕੁਲ। ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ, ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ, ਮੈਂ ਭਾਵੁਕ ਹੋ ਜਾਂਦਾ ਗੱਲ ਕਰਦਾ ਕਰਦਾ, ਮੇਰੇ ਲਈ ਉਹੀ ਹੈ।
ਬਲਕੌਰ ਜੀ, 30 ਸਾਲ ਪਹਿਲਾਂ ਸਿੱਧੂ ਨੇ ਜਨਮ ਲਿਆ ਅੱਜ ਤੋਂ, ਕਿਉਂਕਿ 28 29 ਸਾਲਾਂ ਦਾ ਸੀਗਾ, 2 ਸਾਲ ਹੋ ਗਏ, ਤਕਰੀਬਨ 31 ਸਾਲ ਹੋ ਗਏ ਉਸ ਗੱਲ ਨੂੰ। ਅੱਜ ਫੇਰ ਮਤਲਬ ਉਹਨੇ ਜਨਮ ਤੁਹਾਡੇ ਘਰ ਲਿਆ, ਦੁਬਾਰਾ ਜਨਮ ਲੈ ਲਿਆ।
ਬਿਲਕੁਲ।
ਕਿਵੇਂ ਲੱਗ ਰਿਹਾ?
ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ, ਹੈ ਨਾ, ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਹੈ, ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣ, ਹੈ ਨਾ, ਮੈਂ ਆਪਣੇ ਕੰਮ ਕਰੂੰਗਾ। ਪਰੰਤੂ ਇੱਕ ਬੈਕਵਰਡ ਏਰੀਏ 'ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ, ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ, ਜੇ ਮਾਰਨ ਵਾਲੇ ਉਹਨੂੰ ਇੱਕ ਵਾਰ ਵੀ ਮਿਲ ਲੈਂਦੇ, ਉਹਨੂੰ ਮਾਰਦੇ ਨਹੀਂ ਸੀ। ਉਹਨਾਂ ਬੰਦਿਆਂ ਨੇ ਮਾਰਤਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ, ਜਿਹੜੇ ਉਹਨੂੰ ਸ਼ਕਲ ਤੋਂ ਵੀ ਨਹੀਂ ਜਾਣਦੇ ਸ਼ੁਭਦੀਪ ਕੌਣ ਹੈ, ਕੀ ਕਰਦਾ ਹੈ। ਪਰੰਤੂ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਉਹਨੂੰ ਮਰਵਾ ਦਿੱਤਾ ਗਿਆ। ਉਹਨੇ ਸਿਆਸਤ ਦੇ ਅਰਥ ਹੀ ਬਦਲ ਕੇ ਰੱਖ ਦੇਣੇ ਸੀ ਜੇ ਕਿਤੇ ਉਹ 2026 ਤੱਕ, 27 ਤੱਕ ਰਹਿ ਜਾਂਦਾ, ਜਿਸ ਤਰ੍ਹਾਂ ਦੇ ਮਨਸੂਬੇ ਲੈ ਕੇ ਚੱਲਿਆ ਸੀ। ਪਰ ਮੈਂ ਹੁਣ ਜਦੋਂ ਬਾਅਦ ਦੇ ਵਿੱਚ ਲੋਕ ਕਹਿਣਗੇ ਪਤਾ ਨਹੀਂ ਮੈਂ ਹਮਦਰਦੀ ਬਟੋਰਨਾ ਮਾਰਾ, ਮੈਂ ਬਹੁਤਾ ਇਸ ਵਿਸ਼ੇ ਤੇ ਗੱਲ ਨਹੀਂ ਕਰੂੰਗਾ, ਪਰੰਤੂ ਮੈਂ ਸਮਝ ਸਕਦਾ ਵੀ ਉਹ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਚੱਲਿਆ ਸੀ।
ਠੀਕ। ਬਾਈ ਜੀ, ਛੋਟੇ ਸਿੱਧੂ ਨੇ ਜਨਮ ਲਿਆ ਹੈ ਤੇ ਲੱਗਦਾ ਨਹੀਂ ਕਿ ਅੱਜ ਸਿੱਧੂ ਮੂਸੇਵਾਲੇ ਦੀ ਜਿਹੜੀ ਯਾਦ ਹੈ ਦੁਬਾਰਾ ਇੱਕ ਤਾਜ਼ੀ ਹੋ ਜਾਣੀ ਹੈ, ਕਿਸੇ ਦਾ ਦਿਲ ਜ਼ਰੂਰ ਜਿਹੜਾ
ਬੇਟਾ, ਬਸ ਇਹ ਕਹਿ ਲਓ ਵੀ ਰਿਸ ਦੇ ਜ਼ਖਮ ਤੇ ਕੁਛ ਰਾਹਤ ਮਿਲੀ ਹੈ ਮੈਨੂੰ ਅੱਜ, ਕਿਉਂਕਿ ਫਿਰ ਵੀ ਮੈਂ ਸ਼ੁਭਦੀਪ ਸਿੱਧੂ ਨੂੰ ਤਾਂ ਨਹੀਂ ਕਹਿ ਸਕਦਾ ਵੀ ਉਹ ਇਹ ਬੱਚਾ ਉਹਦੀ ਜਗ੍ਹਾ ਲੈ ਲੂਗਾ, ਪਰ ਉਹ ਤਾਂ ਉਹੀ ਸੀ। ਪਰ ਫਿਰ ਵੀ ਇੱਕ ਤੁਹਾਡੇ ਵਿੱਚ ਵਿਚਰਨ ਦੀ ਮੈਨੂੰ ਇੱਕ ਆਸ ਮਿਲੀ ਹੈ, ਕਿਉਂਕਿ ਕਹਿੰਦੇ ਨਾ ਪੁੱਤੀ ਗੰਢ ਪਵੇ ਸੰਸਾਰ, ਇੱਕ ਇਹਦੀ ਭੁੱਖ ਵੱਡੀ ਹੁੰਦੀ ਹੈ, ਤਾਂ ਇਨਸਾਨ ਇਹ ਤੋਂ ਬਿਨਾਂ ਆਪਣੇ ਆਪ ਨੂੰ ਜਿਹੜਾ ਖਾਲੀਪਨ ਹੁੰਦਾ ਉਹ ਮਹਿਸੂਸ ਕਰਦਾ ਹੈ। ਇਹ ਹੈ ਵੀ ਮੈਂ ਜਿੰਨਾ ਕੁ ਬਚਿਆ ਜੀਵਨ ਹੈ ਉਹ ਇਹਦੇ ਲੇਖੇ ਲਾਵਾਂਗੇ ਤੇ ਥੋੜ੍ਹਾ ਜਿਉਣ ਦਾ ਆਸਰਾ ਜਿਹਾ ਮਿਲੂਗਾ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੁਹਾਡਾ ਮੈਂ ਫੇਰ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ।
ਇੱਕ ਇਹ ਸਾਰੇ ਇੱਕ ਲਾਇਓ ਨਾ ਵੀ ਜਿਵੇਂ 15 ਦਿਨ ਦੇ ਉੱਤੋਂ ਕਈ, ਮਤਲਬ ਮੈਂ ਜਰਨਲਿਜ਼ਮ ਦਾ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰਤਾ ਮੈਂ ਡਿੱਗ ਹੀ ਨਹੀਂ ਸਕਦਾ, ਪਰੰਤੂ ਜਿਹੜੇ ਨਿੱਜੀ ਚੈਨਲ ਬਣੇ ਨੇ ਜਿਨ੍ਹਾਂ ਨੇ ਇਹਦੀ ਸ਼ੁਭ ਦੀ ਮਾਤਾ ਦੀ ਦੇਹਾਂਤ ਦੀਆਂ ਖਬਰਾਂ, ਉਹਨੂੰ ਜੇਲ੍ਹ 'ਚ ਬੰਦ ਕਰਨ ਦੀਆਂ ਖਬਰਾਂ, ਮਤਲਬ ਸ਼ੁਭਦੀਪ ਦੀ ਮੰਗੇਤਰ ਦੀਆਂ ਖਬਰਾਂ, ਇੱਦਾਂ ਨਹੀਂ ਕਰਨਾ ਚਾਹੀਦਾ। ਜੋ ਚੀਜ਼ ਹੈਗੀ ਸਾਬਤ, ਚਲੋ ਇਹ ਤਾਂ ਕੁਦਰਤੀ ਜਗਤਰ ਵੀਰ ਹੈ, ਹੋਣਾ ਹੀ ਸੀਗਾ, ਪਰੰਤੂ ਉਹ ਤੋਂ ਮੈਨੂੰ ਨਿਰਾਸ਼ਾ ਬਹੁਤ ਹੋਈ ਹੈ। ਮੈਂ ਹੈ ਨਾ ਰਿਪਲਾਈ ਨਹੀਂ ਕਰ ਸਕਿਆ ਉਸ ਗੱਲ ਦਾ, ਨਾ ਹੀ ਮੈਂ ਕਰਨਾ ਚਾਹੁੰਦਾ ਸੀ। ਮੈਂ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਵੀ ਸਹੀ ਗੱਲ ਨੂੰ ਉਜਾਗਰ ਕੀਤਾ। ਧੰਨਵਾਦ।
ਇੱਕ ਵਾਰ।